ਟੋਡੀ ਮੁਖਲਾ ਪੰਜਵਾਂ ਹਰ ਘਰ ਚਰਨ ਹਿਦੈ ਉਰਤਾਰੇ ਸਿਮਰ ਸੁਆਮੀ ਸਤਿਗੁਰੁ ਆਪਣਾ ਕਾਰਜ ਸਪਲੁ ਹਮਾਰੀ ਹਰ ਘਰ ਚਰਨ ਹਿਦੈ ਉਰਤਾਰੇ ਸਿਮਰ ਸੁਆਮੀ ਸਤਿਗੁਰੁ ਆਪਣਾ ਕਾਰਜ ਸਪਲੁ ਹਮਾਰੀ ਰਖਾਓ ਉਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮੁ ਅਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਨ ਕਾ ਬਗੁਰ ਕਛ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੋਡੀ ਮੁਖਲਾ ਪੰਜਵਾ ਹਰ ਘਰ ਚਰਨ ਰਿਦੈ ਉਰਤਾਰੇ ਸਿਮਰ ਸੁਆਮੀ ਸਤਿਗੁਰੁ ਆਪਣਾ ਕਾਰਜ ਸਫਲੁ ਹਮਾਰੀ ਹਰ ਘਰ ਚਰਨ ਰਿਦੈ ਉਰਤਾਰੇ ਸਿਮਰ ਸੁਆਮੀ ਸਤਗੁਰ ਆਪਣਾ ਕਾਰਜ ਸਫਲ ਹਮਾਰੇ ਰਖਾਓ ਉਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਤੁਲ ਸੁਖ ਪਾਇਆ ਠਾਕੁਰ ਅਗਮ ਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਜ਼ਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੋਡੀ ਮੁਖਲਾ ਪੰਜ ਵਜਾ ਹਰ ਘਰ ਚਰਨ ਰਿਦੈ ਉਰਤਾਰੇ ਸਿਮਰ ਸਵਾਮੀ ਸਤਗੁਰ ਆਪਣਾ ਕਾਰਜ ਸਫਲੁ ਹਮਾਰੀ ਹਰ ਹਰ ਚਨਨ ਰਿਦੈ ਉਤਾਰੇ ਸਿਮਰ ਸੋ ਆਮੀ ਸਤਗੁਰੇ ਆਪਣਾ ਕਾਰਜ ਸਪਲਿ ਸੁਮਾਰੇ ਰਖਾਓ ਉਹਨਾਂ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮੁ ਅਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨ ਵਿਚਾਰੇ ਨਾਮ ਰਤਨ ਸੁਣ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨ ਵਿਚਾਰੇ ਨਾ ਮਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਜ਼ਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੋਡੀ ਮਖਲਾ ਪੰਜਵਾ ਹਰ ਹਰ ਚਰਨ ਰਿਦੈ ਉਰਤਾਰੇ ਸਿਮਰ ਸਵਾਮੀ ਸਤਿਗੁਰ ਆਪਣਾ ਕਰਜ ਸਪਲੁ ਹੁਮਾਰੀ ਹਰ ਘਰ ਚਨਨ ਰ데요 ਉਤਾਰੇ ਸਿਮਰਸੂ ਆਮੀ ਸਤਗੁਰੇ ਆਪਣਾ ਕਰਜ ਸਪਲੁ ਹੁਮਾਰੀ ਰਖਾਓ ਉਹਨਾਂ দান ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ठाकुर अगम अपारि जो जन पारब्रह्म अपने कीने तिनका बोगुर कछ ना विचारे नामर्तन सुन जप जप, जप जीमा हरनानक कंठ मझारी जो जन पारब्रह्म अपने कीने ਤਿੰਨ ਕਾ ਬਹੁੜ ਕਛਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਟੋੜੀ ਮੁਖਲਾ ਪੰਜਵਾ ਹਰ ਘਰ ਚਰਨ ਰਿਦੈ ਉਰਤਾਰੇ ਸਿਮਰ ਸਵਾਮੀ ਸਤਗੁਰੇ ਆਪਣਾ ਕਾਰਜ ਸਫਲੁ ਹਮਾਰੀ ਹਰ ਘਰ ਚਨਨ ਹਿਰਦੈ ਉਤਾਰੇ ਸਿਮਰ ਸਵਾਮੀ ਸਤਗੁਰੇ ਆਪਣਾ ਕਾਰਜ ਸਫਲੁ ਹਮਾਰੀ ਰਖਾਓ ਹੁਨਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮੁ ਅਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਹੁਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਮਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਟੋਡੀ ਮਹਲਾ ਪੰਜਵਾਂ ਹਰ ਘਰ ਚਰਨ ਰਿਦੈ ਉਤਾਰੇ ਸਿਮਰ ਸਵਾਮੀ ਸਤਗੁਰ ਆਪਣਾ ਕਾਰਜ ਸਫਲੁ ਹਮਾਰੀ ਹਰ ਘਰ ਚਰਨ ਰਿਦੈ ਉਤਾਰੇ ਸਿਮਰ ਸਵਾਮੀ ਸਤਗੁਰ ਆਪਣਾ ਕਾਰਜ ਸਫਲੁ ਹਮਾਰੀ ਰਖਾਓ ਉਨਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਨ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮੁ ਅਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਹੁਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁਰ ਕਛ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ੋਡੀ ਮੁਖਲਾ ਪੰਜਵਾਂ ਹਰ ਹਰ ਚਰਨ ਰਿਦੈ ਉਰਤਾਰੇ ਸਿਮਰ ਸੁਆਮੀ ਸਤਿਗੁਰੁ ਆਪਣਾ ਕਾਰਜ ਸਫਲੁ ਹਮਾਰੀ ਹਰ ਹਰ ਚਰਨ ਰਿਦੈ ਉਰਤਾਰੇ ਸਿਮਰ ਸੁਆਮੀ ਸਤਿਗੁਰੁ ਆਪਣਾ ਕਾਰਜ ਸਫਲੁ ਹਮਾਰੀ ਰਖਾਓ ਉਨਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮੁ ਅਪਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਗੁਰ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿੰਨ ਕਾ ਬਹੁੜ ਕਛ ਨ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਝਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ